ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜਿਹੜਾ ਪਸ਼ੂ ਸੋਇਆ ਸੋਇਆ ਦੋ ਟਾਈਮ ਵੀਡੀਓ ਕਾਲ ਲਾ ਕੇ ਜ਼ਰੂਰ ਤਸੱਲੀ ਕਰਿਆ ਕਰੋ। ਜਿਹੜੇ ਨੇੜੇ ਵਾਲੇ ਆ, ਬਿਲਕੁਲ ਆ ਕੇ ਤਸੱਲੀ ਕਰਿਆ ਕਰੋ। ਗੱਬਣ ਪਸ਼ੂ ਦੀ ਬਿਲਕੁਲ ਟਿੱਪ ਕੇ ਤਸੱਲੀ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਪੰਜਵੜ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚੇ ਆ। ਸਰਪੰਚ ਸਾਹਿਬ ਉਹਨਾਂ ਦੇ ਪਹਿਲੀ ਵੀਡੀਓ ਬਣਾਉਣ ਲੱਗੇ ਸੱਜਣੋ। ਤਿੰਨ ਐਨੀਮਲ ਇਥੋਂ ਵਿਖਾਵਾਂਗੇ, ਜਾਇਜ਼ ਕੀਮਤ ਕਰਵਾਵਾਂਗੇ। ਤਸੱਲੀ ਤੁਹਾਡਾ ਕੰਮ ਆ ਕੇ ਕਰਨਾ। ਐਂਡ ਤੱਕ ਬਣੇ ਰਹੋ, ਕਰਦੇ ਆਂ ਗੱਲਾਂ ਬਾਤਾਂ, ਪੁੱਛਦੇ ਆਂ ਕਿਵੇਂ ਦੇ ਰਹਿਣਗੇ ਰੇਟ ਬਾਈ ਦੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਮਹਾਰਾਜ?
ਕਿਰਪਾ ਜੀ, ਕਿਰਪਾ ਬੜੀ ਕਿਰਪਾ ਜੀ।
ਸ਼ੁਕਰ ਹੈ ਮਹਾਰਾਜ ਦਾ। ਤੇ ਐਡਰੈਸ ਇੱਕ ਨਗਰ ਦਾ ਨੋਟ ਕਰੀਏ।
ਪਿੰਡ ਪੰਜਵੜ ਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ। ਤੇ ਬਾਈ ਮੋਬਾਈਲ ਨੰਬਰ?
ਅਠਾਨਵੇਂ ਸੱਤ ਛਿਆਸੀ ਉਨਾਸੀ ਤਿੰਨ ਨੌ।
ਹਾਂਜੀ, ਠੀਕ ਆ।
ਹਾਂਜੀ।
ਤੇ ਭਾਊ ਜੀ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰੀਏ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਆ ਗਈ ਤੇ ਕਿੰਨਾ ਮੌਕੇ ਦਾ ਦੁੱਧ ਹੋਊਗਾ?
ਇਹ ਭਾਈ ਦੂਜੇ ਸੂਏ ਸੂਈ ਜੀ, ਤੇ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਹੋਇਆ ਜੀ।
ਅੱਛਾ, ਆ ਬੱਚਾ ਦਿੱਤਾ ਨਾ, ਕੱਟਾ ਆ ਗਿਆ।
ਹਾਂਜੀ, ਆਹੋ ਕਟਾ।
ਲਓ ਜੀ, ਪੰਜ ਪੰਜ ਛੇ ਦਿਨ ਹੋ ਗਿਆ।
ਤੇ ਆ ਇਹਨਾਂ ਕੋਲ ਦਿਨ ਹੋ ਗਏ ਜੀ।
ਬਾਕੀ ਲਾਗੇ ਹੋ ਕੇ ਮੇਰਾ ਵੀਰ ਵਿਖਾਈ, ਕੱਦ ਕੁੱਦ ਵਾਹਵਾ ਚੰਗਾ ਨਾ ਮੈਰਾ।
ਤੇ ਸੱਤ ਅੱਠ ਕਿਲੋ ਬੋਲੇ ਤੋਂ ਚਲੋ ਨਿਕਲ ਚੁੱਕੀ ਆ, ਦੁੱਧ ਹੀ ਜਾ ਕੇ ਤੇ ਅੱਠ ਤੋਂ ਪਲੱਸ ਹੀ ਹੋਊਗਾ, ਆਪਾਂ ਅੱਠ ਕਿਲੋ।
ਠੀਕ, ਅੱਠ ਕਿਲੋ ਮੰਨੀਏ ਜੇ ਨਾ। ਹੂੰ, ਬਾਕੀ ਸਿੰਗ ਸੁੰਗ ਬਾਲਾ ਚੰਗਾ ਲੱਗਾ ਸੱਜਣੋ।
ਹਾਂਜੀ ਹਾਂਜੀ।
ਮੈਂ ਵੀ ਝੋਟੀ ਨਵੀਂ ਆ ਤੇ ਬਿਲਕੁਲ ਰਾਜੀ ਬਾਜੀ ਆ ਫੁੱਲ। ਠੀਕ ਆ ਜੀ, ਤੋੜ ਕੇ ਤੁਹਾਨੂੰ ਖੋਲ ਕੇ ਵਿਖਾਉਣੇ ਆ। ਤੇ ਮੈਂ ਚੰਗੀ ਆ, ਮੈਲਾ ਮੂਲਾ ਮਾਰ ਕੇ ਅੱਜ ਕੱਲ ਆਹੋ ਜੇ ਮੈਲਾ ਮਾਰੂਗੀ ਜੇ ਦੁੱਧ ਤੋਂ ਫਿਰ ਚੱਲੂਗੀ।
ਨਹੀਂ, ਮੈਲਾ ਨਹੀਂ ਮਾਰਿਆ ਜੀ, ਮੈਲਾ ਮਾਰਨਾ ਫੇਰ ਚੱਲਣਾ ਇਹਨੇ ਦੁੱਧ ਤੇਰਾਂ ਚੌਦਾਂ ਕਿਲੋ ਦੱਸਦੇ, ਚਲੋ ਬਾਕੀ ਆਪਾਂ ਹੁਣ ਝੋਨਾ ਦੇਖਣਾ।
ਹੂੰ, ਬਾਕੀ ਕਿਸੇ ਦੀ ਸਾਂਭ ਦਾ ਏ, ਦੁੱਧ ਦੀ ਕੋਈ ਗਰੰਟੀ ਨਹੀਂ ਆ, ਜਿੰਨਾ ਮੌਕੇ ਦਾ ਏ ਓਨਾ ਤੁਹਾਨੂੰ ਦੱਸ ਰਹੇ ਆ।
ਹਾਂਜੀ ਹਾਂਜੀ। ਅੱਜ ਅੱਜ ਇਹਨਾਂ ਅੱਜ ਅੱਠ ਨੌ ਕਿਲੋ ਦੇ ਲਗਭਗ ਹੋਊ।
ਹਾਂ, ਅੱਠ ਹੋ ਜੇ ਨੌ ਹੋ ਜੇ, ਬਾਈ ਕਹਿੰਦਾ ਇੰਨਾ ਦੁੱਧ ਹੋਊਗਾ ਪੱਕਾ। ਚੋਣ ਚਵਾ ਬਿਲਕੁਲ ਓਕੇ ਹੋਊਗੀ।
ਦੁੱਧ ਨੌ ਕਿਲੋ ਅੱਠ ਕਿਲੋ ਦੀ ਪੱਕੀ ਗਰੰਟੀ ਦਿੰਦੇ ਆ।
ਹਾਂਜੀ, ਓਕੇ।
ਹੂੰ, ਕੋਈ ਭੂਰ ਛੱਟਾ ਨਹੀਂ ਆ, ਐ ਬਿਲਕੁਲ ਰੂੰ ਵਰਗੀ ਵਰੂਗੀ।
ਨਹੀਂ ਜੀ, ਠੀਕ ਹੈ।
ਨਹੀਂ, ਬਿਲਕੁਲ ਸਾਫ਼ ਆਉਂਦੀ ਜੀ।
ਬਾਕੀ ਆਪਣੀ ਤਸੱਲੀ ਕਰੇ ਜੀ।
ਹੂੰ, ਨਹੀਂ ਮੈਂ ਚੰਗੀ ਭਾਊ ਜੀ, ਕਿਉਂਕਿ ਐ ਬਿਲਕੁਲ ਰਾਜੀ ਬਾਜੀ ਝੋਟੀ ਆ, ਸੋਹਣੀ ਆ, ਪਿੱਠ ਪੁੜਾ ਵੀ ਚੰਗਾ ਲੱਗਾ ਝੋਟੀ ਨੂੰ। ਲਓ ਜੀ, ਸਿੰਗ ਸੁੰਗ ਚੰਗਾ ਟਿਕਾਣੇ ਤੇ ਲਾਈ ਬੈਠੀ, ਕੋਕੇ ਲਾਈ ਫਿਰਦੀ ਆ ਨਾ। ਲਓ ਜੀ ਸੱਜਣੋ, ਥਣ ਲੇਵਾ ਬਹੁਤ ਸੋਹਣਾ ਪੱਧਰ ਆ। ਤੇ ਰੇਟ ਦੀ ਗੱਲ ਕਰੀਏ ਤੇ ਭਾਊ ਜੀ ਕਿੰਨੇ ਦੀ ਆਪਾਂ ਹਾਂ ਨਾ ਦੇ ਦਈਏ?
ਰੇਟ ਤੇ ਕਰਦੇ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ,
ਤੇ ਮਾਨਤਾਨ ਕਰਕੇ ਆਪਾਂ ਕਿੰਨੇ ਕੁ ਦੀ ਦੇ ਦਈਏ?
ਪੰਜ ਛੱਡ ਦਈਏ ਜੀ।
ਨਹੀਂ, ਪੰਜ ਹੋਰ ਛੱਡ ਗਏ, ਪਹਿਲੀ ਵੀਡੀਓ ਦਸ ਛੱਡ ਕੇ ਨਾ ਇੱਕ ਲੱਖ ਦੀ ਦੇ ਦਈਏ ਪੂਰੇ ਦੀ।
ਚਲੋ ਜੀ, ਕੋਈ ਨਹੀਂ, ਚਲੋ ਜੀ, ਠੀਕ ਹੈ ਜੀ।
ਹਾਂ, ਦੂਜੇ ਨੰਬਰ ਤੇ ਆ ਗਈ।
ਦੂਜੇ ਨੰਬਰ ਤੇ ਆ ਮੱਝ ਆ ਗਈ।
ਠੀਕ ਹੈ, ਬੋਲੀ ਕਾਲੀ ਸ਼ਾਹੀ ਹਨਾ, ਬਿਲਕੁਲ ਕਾਲੀ।
ਨਹੀਂ ਨਹੀਂ, ਆਹ ਕਾਲੀ ਹੈ, ਸ਼ਾਹ ਕਾਲੀ। ਹਾਂਜੀ, ਸ਼ਾਹ ਕਾਲੀ।
ਖੁੱਲ ਗਏ ਬਾਈ ਜੀ।
ਬੋਲੋ ਜੀ।
ਤੇ ਇਹਦਾ ਮੌਕੇ ਦਾ ਦੁੱਧ ਗਿਣੀਏ ਕਿੰਨਾ ਕੁ ਹੋਊਗਾ?
ਦੁੱਧ ਅੱਠ ਕਿਲੋ ਇਹਦੇ ਥੱਲੇ ਦੁੱਧ ਹੋਊਗਾ।
ਹਾਂ,
ਹਾਂਜੀ, ਉਹ ਇਹਦਾ ਬੱਚਾ ਜੀ ਸਾਹਮਣੇ।
ਸੂਈ ਨੂੰ ਤੇ ਕੋਈ ਮਹੀਨਾ ਵੀਹ ਦਿਨ ਹੋ ਗਿਆ ਮੈਂ।
ਨਹੀਂ ਨਹੀਂ, ਵੀਹ ਦਿਨ ਨਹੀਂ ਹੋਏ ਅਜੇ, ਬਾਰਾਂ ਤੇਰਾਂ ਦਿਨ ਹੋਏ।
ਅੱਛਾ
ਮੱਝ ਨੇ ਮੇਲਾ ਮਾਰਨਾ ਜੀ।
ਅੱਛਾ, ਠੀਕ ਆ।
ਹਾਂਜੀ, ਅਜੇ ਇੰਨਾ ਜ਼ਿਆਦਾ ਦਿਨ ਨਹੀਂ ਹੋਏ, ਅਜੇ ਮੇਲਾ ਮਾੜਾ ਮਾੜਾ ਚੱਲਣ ਡਈ ਆ।
ਲਓ ਜੀ ਸੱਜਣੋ,
ਹਾਂਜੀ, ਬਾਕੀ ਇਹ ਸਾਂਭ ਕਰਨ ਵਾਲੀ ਹੈ, ਸਾਂਭ ਸੂੰਭ ਹੋ ਗਈ ਤੇ ਮੱਝ ਦੁੱਧ ਦਸ ਕਿਲੋ ਕਰ ਜੂ।
ਤੇ ਦੁੱਧ ਅੱਠ ਕਿਲੋ ਨਾ?
ਅੱਠ ਕਿਲੋ ਗਰੰਟੀ ਵਾਲਾ।
ਹੁਣ ਅੱਠ ਕਿਲੋ ਆ ਦੁੱਧ, ਦਸ ਕਿਲੋ ਹੀ ਕਰ ਜੂਗੀ ਬਸ।
ਅੱਛਾ, ਅੱਠ ਕਿਲੋ ਦੁੱਧ ਆ।
ਸਾਂਭ ਨਹੀਂ ਹੈਗੀ, ਪਹਿਲਾਂ ਇਦਾਂ ਆਈ ਰੋੜੇ ਘਰੋਂ ਹੀ।
ਹੂੰ ਲਓ ਸੱਜਣੋ, ਅੱਠ ਕਿਲੋ ਦੁੱਧ ਜੀ ਮੈਂ ਕੋਲ, ਤੇ ਮੈਂ ਬਿਲਕੁਲ ਜੰਮ ਪਤਲੇ ਦੀ ਆ।
ਹਾਂ, ਚਮੜੀ ਚੁਮੜੀ ਬਹੁਤ ਲੈ।
ਹੂੰ, ਬਿਲਕੁਲ ਪਤਲੀ ਮੁਲਾਇਮ ਜੀ ਆ, ਜਿਵੇਂ ਗੰਢੇ ਦੀ ਛਿੱਲ ਹੁੰਦੀ ਆ। ਕਾਲੀ ਸ਼ਾਹੀ ਦੇ ਵਿੱਚ ਮੈਂ ਪੈਂਦੀ, ਇਹ ਅੰਦਾਜ਼ਾ ਲਾਇਓ ਕਿ ਸੂਆ ਦੂਜਾ ਜਾਂ ਤੀਜਾ।
ਬਾਕੀ ਦੁੱਧ ਦਸ ਕਿਲੋ
ਦੂਜਾ ਤੀਜਾ ਗਿਣ ਲਓ।
ਹਾਂ, ਕਿਉਂਕਿ ਲਿਆਂਦੀ ਆ, ਮਾਲ ਵਪਾਰ ਲੈਂਦਾ ਕੀਤਾ। ਬੱਚਾ ਵੇਖ ਲਓ, ਠੀਕ ਆ।
ਸਾਂਭ ਤੋਂ ਗਈ ਆ, ਸਾਂਭ ਤੋਂ ਕੱਚੀ ਆ ਤਾਂ।
ਜਿੱਦਾਂ ਦੀ ਮੈਂ ਆ ਉਦਾਂ ਦਾ ਬੱਚਾ ਲਿਸ ਪੁਣੇ ਜੇ ਚ ਵਿੱਚ ਆ, ਠੀਕ ਆ। ਬਾਈ ਜੀ ਰੇਟ ਇਹਦਾ ਕੀ ਕਰ ਦਈਏ?
ਇਹਦਾ ਰੇਟ ਤੇ ਚਲੋ ਕਰਨ ਨੂੰ ਆਪਾਂ ਸੱਤਰ ਕਰਾਂਗੇ ਜੀ,
ਪਝੱਤਰ ਕਰ ਦਈਏ।
ਹਾਂ,
ਉਹ ਤੋਂ ਮਾਨਤਾਨ ਕਰ ਦਾਂਗੇ ਸੱਤਰ ਚੋਂ ਜੀ।
ਸੱਤਰ ਚੋਂ ਤਿੰਨ ਕੁ ਦਾ ਕਰ ਦਈਏ,
ਚਲੋ ਕਰਾ ਦਿਓ,
ਚਲੋ ਜਾਣ ਦੋ, ਜੇ ਤੁਸੀਂ ਕਹਤਾ। ਚਲੋ ਚਲੋ
ਸਤਾਹਠ ਹਜ਼ਾਰ ਦੀ।
ਚਲੋ ਕਰ,
ਜਾਣ ਦੋ, ਸਟਾਰਟ
ਚੱਲ ਠੀਕ ਹੈ ਜੀ।
ਠੀਕ,
ਪੰਜ ਸੌ ਹੋਰ ਛੱਡ ਦਾਂਗੇ।
ਅੱਛਾ, ਛਿਆਹਠ ਹੀ ਕਰ ਦਈਏ। ਹੈਂ,
ਚਲੋ ਸ਼ਹਿਰ ਚੋਂ ਇੱਕ ਸੌ ਹੀ ਛੱਡਾਂਗੇ ਫਿਰ ਤਾਂ।
ਚਲੋ ਛਿਆਹਠ।
ਬਸ ਠੀਕ ਹੈਗਾ, ਠੀਕ ਆ। ਛਿਆਹਠ ਹਜ਼ਾਰ ਦੀ ਸੱਜਣੋਂ ਮਿਲ ਜੂਗੇ ਮੈਂ, ਠੀਕ ਆ।
ਅੱਠ ਕਿਲੋ ਦੁੱਧ ਪੱਕਾ ਹੋਊਗਾ,
ਅੱਠ ਕਿਲੋ ਦੁੱਧ ਹੋਊਗਾ, ਬਾਕੀ ਤਸੱਲੀ ਤਾਂ ਆ ਕੇ ਕਰਨੀ ਆ, ਉਹ ਤੁਹਾਡਾ ਫਰਜ਼ ਬਣਦਾ ਜੀ।
ਭਾਵੇਂ ਕੋਈ ਆਨਲਾਈਨ ਵੀ ਮੰਗਾ ਲੇ, ਅੱਠ ਕਿਲੋ ਦੀ ਗਾਰੰਟੀ ਹੋਊਗੀ ਆਪਣੀ।
ਵਾਹ ਵਾਹ ਵਾਹ, ਠੀਕ ਆ। ਤੇ ਇਹ ਮੈਂ ਆ ਗਈ ਮੀਣੀ, ਮੈਂ ਆ ਗਈ ਹਨਾ, ਬਿਲਕੁਲ ਜੈਡ ਬਲੈਕ ਇਹ।
ਹਾਂਜੀ, ਇਹ ਮੀਣੀ ਮੱਝ ਜੀ।
ਬਿਲਕੁਲ ਜੈਡ ਬਲੈਕ।
ਹਾਂਜੀ, ਇੱਕ ਇੱਕ ਵਾਲ ਵੀ ਨਹੀਂ ਚਿੱਟਾ ਜੀ ਪੂਛ ਤੋਂ ਲੈ ਕੇ।
ਹਾਂ, ਇੱਕ ਵੀ ਵਾਲ ਨਹੀਂ ਚਿੱਟਾ ਹੋਊਗਾ। ਤੇ ਮੀਣੀ ਆ ਗਈ ਸੂਏ।
ਇਹ ਮੱਝ ਦਾ ਹਰਿਆਣੇ ਚ ਆਈ ਉਦਾਂ ਇਹ।
ਅੱਛਾ ਅੱਛਾ,
ਹਾਂਜੀ, ਇਹਦਾ ਬੱਚਾ ਮਰ ਗਿਆ ਨਹੀਂ ਤੇ ਮੱਝ ਤਾਂ ਬਹੁਤ ਚੰਗੀ ਹੈ। ਤੇ ਤੇਰਾਂ ਕਿਲੋ ਦੁੱਧ ਚੋਇਆ ਉਦਾਂ ਇਹਦੇ ਥੱਲੇ।
ਬੱਚਾ ਸੱਜਣੋਂ ਦਾ ਸਪੇਅਰ ਹੋ ਗਿਆ ਤੇ ਮਿਲੂ ਪਹਾੜੇ ਤੇ ਦੋਵੇਂ ਟਾਈਮ ਆ।
ਦੋਵੇਂ ਟਾਈਮ ਦੋਵੇਂ ਟਾਈਮ ਪਹਾੜੇ,
ਡਿੰਗਣ ਡਈ ਆਂਦੀ, ਟਾਈਮ ਹੋ ਗਿਆ, ਆਜੋ ਹਨਾ।
ਬਸ ਇਹ ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਦੋਵੇਂ ਟਾਈਮ ਪਹਾੜੇ ਤੇ ਆ।
ਇਹ ਬੱਚਾ ਕੱਲ ਪਰਸੋਂ ਮਰਿਆ ਤਾਂ ਥੋੜਾ ਜਿਹਾ ਮਾੜਾ ਜਿਹਾ ਕਰਦੇ।
ਅੱਛਾ, ਕੱਲ ਪਰਸੋਂ ਹੀ ਮਰਿਆ
ਬੱਚਾ ਤਾਜ਼ਾ ਮਰਿਆ ਕਰਕੇ ਕਰਕੇ
ਕੱਲ ਪਰਸੋਂ ਹੀ ਮਰਿਆ ਬੱਚਾ।
ਠੀਕ ਆ।
ਬੱਚੇ।
ਸੂਈ ਨੂੰ ਅਜੇ ਕਿੰਨਾ ਕੁ ਟਾਈਮ ਵੈਸੇ ਹੋ ਗਿਆ ਉਹ?
ਉਹ ਇਹਨੂੰ ਵੀਹ ਪੱਚੀ ਦਿਨ ਹੋ ਗਏ ਹੋਣਗੇ, ਮਹੀਨਾ ਹੀ ਗਿਣ ਲਓ, ਚਲੋ ਮਹੀਨੇ ਗਿਣ ਲਓ।
ਮਹੀਨਾ ਖੰਡ ਲਾ ਲਈਏ ਹਨਾ, ਮਹੀਨਾ ਖੰਡ ਹੋ ਗਿਆ ਹੋਊਗਾ ਸੂਈ ਨੂੰ।
ਚਲੋ ਪ- ਦਿਨ ਦੇ ਪੱਚੀ ਹੋਏ, ਮਹੀਨਾ ਲਾ ਕੇ ਚੱਲੋ।
ਹਾਂ, ਤੇ ਅੱਠ ਕਿਲੋ ਦੁੱਧ।
ਅੱਠ ਤੋਂ ਪਲੱਸ ਹੀ ਹੋਊਗਾ, ਆਪਾਂ ਅੱਠ ਪੱਕਾ ਮੱਝ।
ਤੇ ਭਾਊ ਜੀ ਦਾ ਰੇਟ ਕੀ ਕਰ ਦਈਏ?
ਰੇਟ ਦਾ ਚਲੋ ਜੀ ਅੱਸੀ ਚ ਮਾਨਤਾਨ ਕਰ ਦਾਂਗੇ,
ਅੱਸੀ ਚੋਂ ਇਹ ਕਿੰਨਾ ਕਰ ਦਈਏ ਮਾਨਤਾਨ?
ਪਚਾਸੀ ਕਰ ਦਈਏ, ਪੰਜ ਛੱਡ ਦੇ,
ਦੋ ਹਜ਼ਾਰ ਛੱਡ ਪੰਜ ਛੱਡ
ਪੰਜ ਹੀ ਛੱਡ ਦਈਏ।
ਪਚਾਸੀ ਚੋਂ ਪੰਜ ਛੱਡ ਦੇ।
ਹਾਂਜੀ, ਨਹੀਂ ਅੱਸੀ ਮੁੱਲ ਆ ਤੇ ਪੰਜ ਹਜ਼ਾਰ ਛੋਟ ਕਰਤੀ ਆ
ਨਹੀਂ, ਪਚਾਸੀ ਨਹੀਂ, ਅੱਸੀ ਪੱਕਾ। ਅੱਸੀ ਕੀਤਾ। ਚਲੋ ਜੀ ਕੋਈ ਨਹੀਂ,
ਚਲੋ ਵੇਖ ਲਓ, ਕਰ ਦੋ, ਕੋਈ ਨਹੀਂ।
ਹਨਾ।
ਜਿੰਨਾ ਕੋਈ ਨਹੀਂ, ਕੋਈ
ਚਲੋ ਕੋਈ
ਚਲੋ ਕਰ ਦੋ, ਜੇ
ਨਹੀਂ,
ਨਹੀਂ,
ਤੁਸੀਂ ਕਹਤਾ ਕੋਈ ਨਹੀਂ।
ਹਾਂਜੀ ਹਾਂਜੀ।
ਪਝੱਤਰ ਹਜ਼ਾਰ ਦੀ ਜੈਸਨ ਹੋ ਗਈ ਸੱਜਣੋ, ਪਝੱਤਰ ਹਜ਼ਾਰ ਦੀ ਮੀਨੀ ਤੇ ਇਹ ਜਿਹੜੀ ਛਿਆਹਠ ਤੇ ਇਹ ਇੱਕ ਲੱਖ ਰੁਪਈਏ ਦੀ ਮੈਂ ਵੱਡੀ, ਠੀਕ ਆ। ਤਿੰਨ ਹੀ ਪਸ਼ੂ ਆ, ਪਹੁੰਚਣਾ ਪਊਗਾ ਪਿੰਡ ਪੰਜਵਾੜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।